ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰਾਂ ਸੌ ਪਚਵੰਜਾ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਮਲਾਰ ਮਹੱਲਾ ਪਹਿਲਾ। ਜਿਨ ਧਨ ਪਿਰ ਕਾ ਸਾਦ ਨਾ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਜਿਨ ਧਨ, ਧਨ ਇਹ ਜੀਵ ਆਤਮਾ ਨੂੰ ਕਿਹਾ, ਪਿਰ ਕਾ ਸਾਦ ਨਾ ਜਾਣਿਆ, ਆਪਣੇ ਪਤੀ ਦਾ ਸਵਾਦ ਨਹੀਂ ਜਾਣਿਆ, ਸਾ ਬਿਲਖ ਬਦਨ ਕੁਮਲਾਨੀ, ਉਹਦਾ ਬਦਨ ਨਾ ਫਿਰ ਉਹਦਾ ਸਰੀਰ ਕਹਿੰਦੇ ਕੁਮਲਾ ਜਾਂਦਾ ਹੈ, ਕੁਮਲਾ ਜਾਂਦਾ ਫਿਰ ਸੁੱਕ ਜਾਂਦਾ। ਜਦੋਂ ਬੂਟਾ ਜੜ੍ਹ ਨਾਲੋਂ ਟੁੱਟ ਜਾਂਦਾ, ਕੁਮਲਾ ਜਾਂਦਾ, ਸੁੱਕ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਪਦੇਸ਼ ਕਰਦੇ ਹਨ, ਕਹਿੰਦੇ ਜਦੋਂ ਇਹ ਦੇਹ, ਇਹ ਸਰੀਰ ਆਪਣੇ ਪਿਰ ਦਾ, ਪਤੀ ਦਾ, ਪਰਮੇਸ਼ਰ ਦਾ ਸਵਾਦ ਨਹੀਂ ਜਾਣਦੀ, ਇੱਥੇ ਕਿਹੜਾ ਸਾਡਾ ਪਤੀ ਹੈ? ਇਹ ਬਾਣੀ ਗੁਰੂ ਸਾਡਾ ਪਤੀ ਪਰਮੇਸ਼ਰ ਹੈ। ਇੱਕ ਘਰ ਵਿੱਚ ਪਤੀ ਪਰਮੇਸ਼ਰ ਹੁੰਦਾ ਹੈ, ਉਹ ਸੰਸਾਰਕ ਪਤੀ ਪਰਮੇਸ਼ਰ, ਲੇਕਿਨ ਦੋਨਾਂ ਦੀ ਤਾਕਤ ਇੱਕੋ ਬਰਾਬਰ ਹੈ। ਜਿਹੜੀ ਧਨ, ਜਿਹੜੀ ਜੀਵ ਆਤਮਾ ਆਪਣੇ ਪਤੀ ਦੇ ਸਵਾਦ ਨੂੰ ਨਹੀਂ ਜਾਣਦੀ, ਬਾਣੀ ਦੇ ਸਵਾਦ ਨੂੰ ਨਹੀਂ ਜਾਣਦੀ, ਉਹਦਾ ਧਨ ਹੈ ਜਿਹੜਾ, ਉਹਦੀ ਦੇਹ ਹੈ, ਉਹ ਕੁਮਲਾ ਜਾਂਦੀ ਹੈ। ਪਿਰ ਕਾ ਸਾਦ ਨ ਜਾਣਿਆ ਸਾ ਬਿਲਖ, ਕਹਿੰਦੇ ਉਹ ਬਿਲਖਦੀ ਹੈ ਬਦਨ, ਬਦਨ ਇਹ ਸਰੀਰ ਨੂੰ ਕਹਿੰਦੇ ਆ, ਦੇਹ ਨੂੰ ਕਹਿੰਦੇ। ਕੁਮਲਾਣੀ ਕਹਿੰਦੇ ਕੁਮਲਾ ਜਾਂਦੀ ਹੈ। ਭਈ ਨਿਰਾਸੀ, ਕਹਿੰਦੇ ਫਿਰ ਇਹ ਨਿਰਾਸ਼ ਹੋ ਜਾਂਦੀ ਹੈ। ਭਈ ਨਿਰਾਸੀ ਕਰਮ ਕੀ ਫਾਸੀ, ਇਹ ਜਿਹੜੇ ਕਰਮ ਕੀਤੇ ਇਹ ਜੇ, ਫਿਰ ਗਲ ਦੇ 'ਚ ਫਾਸੀ ਪੈ ਗਈ। ਕਿਉਂ? ਆਪਣੇ ਪਿਰ ਦਾ, ਆਪਣੇ ਪਤੀ ਦਾ ਸਵਾਦ ਜਾਣਿਆ ਨਹੀਂ, ਆਪਣੇ ਪਤੀ ਪਰਮੇਸ਼ਰ ਨੂੰ ਜਾਣਿਆ ਨਹੀਂ, ਰੱਬ ਨੂੰ ਜਾਣਿਆ ਨਹੀਂ।
ਭਈ ਨਿਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਕਹਿੰਦੇ ਗੁਰ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਇਹ ਭੁੱਲੀ ਫਿਰਦੀ ਹੈ ਦੇ। ਬਰਸ ਘਣਾ ਮੇਰਾ ਪਿਰ ਘਰ ਆਇਆ। ਕਹਿੰਦੇ ਜਦੋਂ ਬਰਸ ਘਣਾ, ਬਰਸਣ ਵਾਸਤੇ ਜਿਕਣਾ ਮੀਂਹ ਪੈਂਦਾ ਨਾ, ਬਰਸ ਘਣਾ ਮੇਰਾ ਪਿਰ ਘਰ ਆਇਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਫਿਰ ਪਤੀ ਘਰ ਦੇ ਵਿੱਚ ਆਉਂਦਾ। ਜਦੋਂ ਪਰਦੇਸ ਗਿਆ ਵੇ ਪਤੀ ਘਰ ਆਉਂਦਾ, ਪਤਨੀ ਬੜੀ ਖੁਸ਼ ਹੁੰਦੀ ਹੈ। ਜਦੋਂ ਪਰਦੇਸ ਤੋਂ ਆਉਂਦਾ ਉਦੋਂ ਖੁਸ਼ੀ ਹੁੰਦੀ ਹੈ। ਇਸ ਤਰ੍ਹਾਂ ਹੀ ਇਹ ਪਰਮੇਸ਼ਰ ਰੱਬ ਜਦੋਂ ਸਾਡੇ ਘਰ ਦੇ ਵਿੱਚ ਆਉਂਦਾ, ਫਿਰ ਖੁਸ਼ੀ ਹੁੰਦੀ ਹੈ ਜੀਵ ਆਤਮਾ। ਬਲ ਜਾਵਾਂ ਗੁਰ ਆਪਣੇ ਪ੍ਰੀਤਮ। ਕਹਿੰਦਾ ਮੈਂ ਤਾਂ ਆਪਣੇ ਗੁਰੂ ਤੋਂ ਬਲਿਹਾਰੇ ਜਾਂਦਾ, ਜਿਹਨਾਂ ਹਰ ਪ੍ਰਭ ਆਣ ਮਿਲਾਇਆ। ਕਹਿੰਦਾ ਜਿਹਨੇ ਰੱਬ ਨੂੰ ਮਿਲਾ ਦਿੱਤਾ, ਮੈਂਨੇ ਆਪਣੇ ਗੁਰੂ ਤੋਂ ਬਲਿਹਾਰੇ ਜਾਂਦਾ। ਬਲ ਜਾਵਾਂ ਗੁਰ ਆਪਣੇ ਜਿਨ ਪ੍ਰੀਤਮ ਜਿਨ ਹਰ ਪ੍ਰਭ ਆਣ ਮਿਲਾਇਆ। ਕਹਿੰਦੇ ਜਿਹਨੇ ਪਰਮਾਤਮਾ ਨੂੰ ਮੈਨੂੰ ਮਿਲਾ ਦਿੱਤਾ, ਮੈਂ ਆਪਣੇ ਗੁਰ ਤੋਂ ਬਲਿਹਾਰੇ ਜਾਂਦਾ ਹਾਂ। ਐਸੇ ਭਗਤ ਕਬੀਰ ਜਦੋਂ ਭਗਤੀ ਕਰਦੇ ਆ, ਫਿਰ ਰੱਬ ਤੇ ਗੁਰੂ ਦੋਨੋਂ ਆ ਗਏ ਦਰਸ਼ਨ ਦੇਣ ਵਾਸਤੇ। ਹੁਣ ਭਗਤ ਕਬੀਰ ਕਹਿੰਦਾ ਕਿ ਮੈਂ ਪਹਿਲਾਂ ਕਿਸ ਦੇ ਪੈਰਾਂ 'ਚ ਡਿੱਗਾਂ? ਗੁਰੂ ਵੀ ਖੜਾ ਹੈ ਤੇ ਰੱਬ ਵੀ ਖੜਾ ਹੈ। ਗੁਰ ਗੋਬਿੰਦ ਦੋਵੇਂ ਖੜੇ, ਕਿਸ ਕੇ ਲਾਗੋਂ ਪਾਏ। ਕਹਿੰਦਾ ਕਿਹਦੇ ਪੈਰਾਂ 'ਚ ਡਿੱਗਾਂ? ਬਲਿਹਾਰੀ ਗੁਰ ਆਪਣੇ, ਜਿਹਨੇ ਸਤਿਗੁਰ ਦੀਆ ਮਿਲਾਏ। ਗੁਰੂ ਦੇ ਪੈਰਾਂ 'ਚ ਗਿਰ ਗਿਆ। ਕਹਿੰਦਾ ਇਸ ਗੁਰੂ ਨੇ ਹੀ ਮੈਨੂੰ ਰੱਬ ਨੂੰ ਮਿਲਾਇਆ, ਜੇ ਗੁਰੂ ਨਾ ਹੁੰਦਾ ਮੈਂ ਰੱਬ ਨੂੰ ਨਹੀਂ ਸੀ ਮਿਲ ਸਕਦਾ। ਸੋ ਗੁਰੂ ਦੀ ਪਦਵੀ ਭਗਤ ਕਬੀਰ ਨੇ ਰੱਬ ਤੋਂ ਵੀ ਉੱਤੇ ਦੀ ਬਣਾ ਦਿੱਤੀ। ਪਹਿਲਾਂ ਆਪਣੇ ਗੁਰੂ ਦੇ ਪੈਰਾਂ ਨੂੰ ਹੱਥ ਲਾਇਆ, ਫਿਰ ਰੱਬ ਦੇ ਪੈਰਾਂ ਨੂੰ ਹੱਥ ਲਾਇਆ। ਉਹੀ ਭਗਤ ਕਬੀਰ ਜੀ ਨੇ ਨਿਰਣਾ ਕਰ ਦਿੱਤਾ। ਬਲ ਜਾਮਾ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਿਲਾਇਆ। ਔਰ ਨੌਤਨ ਪ੍ਰੀਤ ਸਦਾ ਠਾਕਰ। ਕਹਿੰਦਾ ਨੌਤਨ ਹਰ ਵਕਤ ਦਿਨ ਰਾਤ ਪਿਆਰ ਰੱਬ ਦੇ ਨਾਲ।
ਆਂਦੇ ਨੇ ਭਗਤ ਸੁਭਾਵੀ, ਕਹਿੰਦਾ ਹਰ ਰੋਜ਼ ਉਹਦੀ ਭਗਤੀ ਕਰਨ ਨਾਲ ਫਿਰ ਇਹ ਸੁਹਾਵਾਂ ਹੋ ਜਾਂਦਾ ਸਰੀਰ। ਮੁਕਤ ਪਏ, ਕਹਿੰਦੇ ਫਿਰ ਮੁਕਤੀ ਹੋ ਗਈ। ਗੁਰ ਦਰਸ ਦਿਖਾਇਆ, ਕਹਿੰਦੇ ਜਦੋਂ ਗੁਰ ਨੇ ਦਰਸ ਦਿਖਾਇਆ ਫਿਰ ਮੁਕਤੀ ਹੋ ਗਈ। ਜੁਗ ਜੁਗ ਭਗਤ ਸੁਹਾਵੀ, ਕਹਿੰਦਾ ਜੁਗਾਂ ਜੁਗ ਦੇ ਭਗਤ ਫਿਰ ਇਹ ਸੁਭਾਵੀ ਹੈ, ਸੋਹਣਾ ਕਰ ਦਿੰਦੀ ਹੈ। ਹਮ ਥਾਰੇ ਤ੍ਰੈਪਣ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਕਹਿੰਦਾ ਜਗ ਤੂੰ ਮੇਰਾ ਮੈਂ ਤੇਰਾ। ਸਤਿਗੁਰ ਮਿਲੇ, ਕਹਿੰਦੇ ਸਤਿਗੁਰ ਜਦੋਂ ਮਿਲਿਆ, ਸਤਿਗੁਰ ਮਿਲੀਏ ਨਿਰੰਜਣ ਪਾਇਆ। ਕਹਿੰਦੇ ਫਿਰ ਨਿਰੰਜਣ ਨੂੰ ਰੱਬ ਨੂੰ ਪਾ ਲਿਆ ਜਦੋਂ ਸਤਿਗੁਰ ਮਿਲਿਆ। ਸਤਿਗੁਰ ਮਿਲੀਏ ਨਿਰੰਜਣ ਪਾਇਆ, ਬਹੁੜ ਨਾ ਭਵ ਜਲ ਫੇਰਾ। ਕਹਿੰਦੇ ਫਿਰ ਮੁੜ ਕੇ ਫੇਰਾ ਨਹੀਂ, ਫਿਰ ਜੰਮਣ ਮਰਨ ਤੋਂ ਛੁਟਕਾਰਾ ਹੋ ਗਿਆ। ਇਹ ਨਿਬੇੜਾ ਕਰ ਦਿੱਤਾ ਪਾਤਸ਼ਾਹ ਨੇ। ਸਤਿਗੁਰ ਨੂੰ ਮਿਲਣ ਦੇ ਨਾਲ ਸਤਿਗੁਰ ਮਿਲੀਏ ਨਿਰੰਜਣ ਪਾਇਆ, ਬਹੁਰ ਨਾ ਭਵਜਲ ਫੇਰਾ। ਜਦੋਂ ਸਤਿਗੁਰ ਮਿਲਿਆ ਬਹੁਰ ਨਾ ਭਵਜਲ ਚ ਫੇਰਾ, ਫਿਰ ਇਹ ਜੰਮਣ ਮਰਨ ਤੋਂ ਛੁਟਕਾਰਾ ਹੋਇਆ। ਅੰਦਰ ਅਸੀਂ ਪੜ੍ਹਦੇ ਹਾਂ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਕਹਿੰਦੇ ਇਸ ਵਾਰ ਬਖਸ਼ ਲੈ, ਇਸ ਵਾਰ ਤਾਂ ਬਖਸ਼ਣਾ ਉਹਨੇ ਜੇ ਸਤਿਗੁਰੂ ਮਿਲਣਾ ਹੈ। ਸਤਿਗੁਰ ਤਾਂ ਮਿਲਿਆ ਨਹੀਂ, ਮਰ ਗਿਆ। ਮਰਨ ਤੋਂ ਬਾਅਦ ਇਹ ਕਹਿੰਦੇ ਆ ਅਬ ਕੀ ਬਾਰ ਬਖਸ਼ ਬੰਦੇ ਕੋ, ਹੁਣ ਕੀ ਬਖਸ਼ਣਾ ਹੈ? ਜਾਨੂੰ ਅਸੀਂ ਕਹਿੰਦੇ ਆ ਬਖਸ਼ ਲਾ, ਜਾਨੂੰ ਤਾਂ ਕਿਸੇ ਜੂਨੀ 'ਚ ਪੈ ਗਿਆ ਜਾ ਕੇ ਉਹ। ਉਹਨੇ ਉਡੀਕ ਥੋੜ੍ਹਾ ਕਰੀ ਹੈ ਕਿ ਇਹਦੇ ਘਰ ਵਾਲੇ ਦੇ ਨਗਰ ਰਿਸ਼ਤੇਦਾਰ ਉਹ ਇਕੱਠੇ ਹੋ ਕੇ ਅਰਦਾਸ ਕਰਨਗੇ, ਫੇਰ ਆਪਾਂ ਦੇਖਾਂਗੇ ਇਹਨੂੰ ਸੱਚ ਵੀ ਇਹਨੂੰ ਸੱਚਖੰਡ ਨੂੰ ਭੇਜਣਾ ਕਿ ਇਹਨੂੰ ਨਰਕਾਂ ਨੂੰ ਭੇਜਣਾ। ਇੰਨੀ ਦੇਰ ਉੱਥੇ ਬਿਠਾਲ ਕੇ ਰੱਖਣਗੇ ਫਿਰ। ਨਹੀਂ, ਇਸ ਤਰ੍ਹਾਂ ਨਹੀਂ ਹੋਣਾ, ਇਹ ਤਾਂ ਇੱਧਰ ਤੋਂ ਕੱਢਣਾ ਉੱਧਰ ਪਾਉਣਾ। ਫਿਰ ਤਾਂ ਉੱਥੇ ਲਾਈਨਾਂ ਬੜੀਆਂ ਲੱਗ ਜਾਣਗੀਆਂ ਦਰਗਾਹ ਦੇ ਵਿੱਚ। ਨਹੀਂ, ਕੋਈ ਇਹੋ ਜਿਹਾ ਅਵਸਥਾ ਨਹੀਂ ਹੈ। ਉਹ ਤਾਂ ਇੱਧਰੋਂ ਜੋਤ ਕੱਢਦੀ ਹੈ, ਹੋਰ ਪਾਸੇ ਜਦੇ ਪਏ। ਲੇਕਿਨ ਇਹ ਭਵਜਲ ਤੋਂ ਛੁਟਕਾਰਾ ਕਦੋਂ ਹੁੰਦਾ ਹੈ? ਜਦੋਂ ਸਤਿਗੁਰ ਮਿਲਦਾ ਹੈ। ਸਤਿਗੁਰ ਮਿਲੀਏ ਨਿਰੰਜਣ ਪਾਇਆ, ਬਹੁਰ ਨ ਭਵਜਲ ਫੇਰਾ। ਜਦੋਂ ਸਤਿਗੁਰ ਮਿਲਿਆ, ਨਿਰੰਜਣ ਨੂੰ ਪਾਇਆ, ਫੇਰ ਜਨਮਾਂ ਤੋਂ ਮਰਨ ਤੋਂ ਛੁਟਕਾਰਾ। ਲੇਕਿਨ ਅਸੀਂ ਮੁਰਦੇ ਨੂੰ ਛੁਟਕਾਰਾ ਦਿਵਾਉਣਾ ਚਾਹੁੰਦੇ ਹਾਂ, ਉਹ ਤਾਂ ਮਿੱਟੀ ਹੈ। ਮਿੱਟੀ ਨੂੰ ਕੀ ਹੈ, ਚਾਹੇ ਪਾਣੀ ਚੜ੍ਹਾ ਦਿਓ, ਚਾਹੇ ਧਰਤੀ 'ਚ ਮਿਲਾ ਦਿਓ, ਉਹ ਤਾਂ ਮਿੱਟੀ ਹੈ। ਮੁਰਦਾ ਤਾਂ ਇੱਕ ਮਿੱਟੀ ਹੈ, ਉਹਨੂੰ ਸਮੁੰਦਰ 'ਚ ਸਿੱਟ ਦਿਓ, ਚਾਹੇ ਅੱਗ 'ਚ ਪਾ ਕੇ ਫੂਕ ਦਿਓ, ਜੋ ਮਰਜ਼ੀ ਕਰ ਦਿਓ।
ਆਪਣੇ ਪਿਰ ਹਰ ਦੇਖ ਬਿਕਾਸੀ, ਕਹਿੰਦਾ ਆਪਣੇ ਪਿਰ ਨੂੰ ਜਦੋਂ ਪਤੀ ਨੂੰ ਦੇਖਿਆ ਫਿਰ ਮਨ ਦੀ ਖੁਸ਼ਾ ਹੋਇਆ। ਤਉ ਧਨ ਸਾਚ ਸ਼ਿੰਗਾਰੋ, ਕਹਿੰਦਾ ਇਹ ਧਨ ਫਿਰ ਤਾਂ ਸੱਚੀ ਸ਼ਿੰਗਾਰੀ ਜਾਂਦੀ ਹੈ ਜਦੋਂ ਇਹਦਾ ਪਤੀ ਪਰਮੇਸ਼ਰ ਇਹਦੇ ਵੱਲ ਵੇਖਦਾ ਹੈ, ਜਦੋਂ ਰੱਬ ਸਾਡੇ ਵੱਲ ਵੇਖਦਾ ਹੈ। ਅਕੁਲ ਨਿਰੰਜਣ ਸਿਉ ਸੱਚ ਸਾਚੀ, ਕਹਿੰਦਾ ਅਕੁਲ ਨਿਰੰਜਣ ਸੱਚਾ ਜਿਹੜਾ, ਸਾਚੀ ਗੁਰਮਤਿ ਨਾਮ ਆਧਾਰੋ, ਕਹਿੰਦਾ ਸਾਚੀ ਗੁਰੂ ਦੀ ਮੱਤ ਹੈ ਜਿਹਦੇ ਨਾਲ ਆਧਾਰ ਹੋਣਾ। ਮੁਕਤ ਭਈ, ਕਹਿੰਦੇ ਫਿਰ ਮੁਕਤੀ ਹੋ ਗਈ। ਬੰਧਨ ਗੁਰ ਖੋਲੈ, ਕਹਿੰਦੇ ਬੰਨੀ ਹੋਈ ਸੀ ਜਿਹੜੀ ਦੇਹ ਗੁਰ ਨੇ ਸ਼ਬਦ ਨੇ ਖੋਲਤੀ। ਸ਼ਬਦ ਸੁਰਤ ਪਤ ਪਾਈ, ਕਹਿੰਦੇ ਸ਼ਬਦ ਦੇ ਨਾਲ ਸੁਰਤ ਆ ਗਈ, ਫਿਰ ਇੱਜ਼ਤ ਪਾ ਲਈ। ਸੁਰਤ ਕਦੋਂ ਆਉਂਦੀ ਹੈ, ਸੋਝੀ ਕਦੋਂ ਆਉਂਦੀ ਹੈ? ਜਦੋਂ ਸ਼ਬਦ ਦੇ ਨਾਲ ਆਉਂਦੀ ਹੈ। ਸ਼ਬਦ ਸੁਰਤ ਪਤ ਪਾਈ, ਇਹਦੇ ਨਾਲ ਇੱਜ਼ਤ ਪਾਉਂਦਾ। ਜਦੋਂ ਸੁਰਤ ਆਉਂਦੀ ਹੈ, ਸੁਰਤ ਸ਼ਬਦ ਦੇ ਨਾਲ ਆਉਂਦੀ। ਨਾਨਕ ਰਾਮ ਨਾਮ ਰਿੱਧ ਅੰਤਰ, ਕਹਿੰਦੇ ਰਾਮ ਦਾ ਨਾਮ ਆ ਜਿਹੜਾ ਰਿੱਧ ਅੰਤਰ। ਗੁਰਮੁਖ ਮੇਲ ਮਲਾਈ, ਕਹਿੰਦੇ ਗੁਰਮੁਖ ਨੂੰ ਆਪਣੇ ਨਾਲ ਮਿਲਾ ਲੈਂਦਾ। ਗੁਰਮੁਖ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਨਿਰਣਾ ਕਰਦੇ। ਮਲਾਰ ਮਹੱਲਾ ਪਹਿਲਾ। ਮਲਾਰ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਉਪਦੇਸ਼ ਕਰਦੇ ਆ, ਰੱਬ ਦਾ ਸੁਨੇਹਾ ਦਿੰਦੇ ਆ ਕਿ ਕਿਸ ਤਰ੍ਹਾਂ ਬੰਦੇ ਦੀ ਮੁਕਤੀ ਹੁੰਦੀ ਹੈ, ਕਿਸ ਤਰ੍ਹਾਂ ਜੰਮਣ ਮਰਨ ਤੋਂ ਖਲਾਸੀ ਹੁੰਦੀ ਹੈ। ਪਰ ਦਾਰਾ ਪਰ ਧਨ, ਬਾਰ-ਬਾਰ ਸਮਝਾਉਂਦੇ ਆ ਕਿ ਪਰਾਏ ਦੀ ਦਾਰੀ ਕਰਨੀ, ਪਰ ਪਰਾਇਆ ਦੀ ਦਾਰੀ, ਪਰਾਇਆਂ ਦੀ ਸੇਵਾ ਕਰਨੀ। ਦਾਰੀ ਨਾ ਸੇਵਾ ਕਰਨ ਨੂੰ ਅੱਗੇ ਪਿੱਛੇ ਭੱਜਣਾ, ਸੇਵਾ ਕਰਨੀ ਪਰਾਇਆਂ ਦੀ। ਆਪਣੇ ਗੁਰੂ ਦੀ ਨਹੀਂ ਕਰਦਾ, ਪਰਾਇਆਂ ਦੀ ਦਾਰੀ ਕਰਦਾ। ਘਰ ਵਿੱਚ ਪਤੀ ਪਰਮੇਸ਼ਰ ਹੈ, ਉਹਨੂੰ ਪਾਣੀ ਦਾ ਗਲਾਸ ਨਹੀਂ ਦਿੰਦਾ, ਬਾਹਰ ਲੋਕਾਂ ਨੂੰ ਦੁੱਧ ਪਿਲਾਉਂਦਾ ਹੈ। ਇਸ ਤਰ੍ਹਾਂ ਹੁੰਦਾ ਘਰ ਘਰ ਦੇ ਵਿੱਚ, ਪਰਾਇਆਂ ਦੀ ਦਾਰੀ ਕਰਦਾ। ਪਰ ਦਾਰਾ ਪਰ ਧਨ, ਪਰਾਇਆ ਧਨ ਲੈਂਦਾ, ਪਰਾਇਆਂ ਦੀ ਦਾਰੀ ਕਰਦਾ। ਪਰ ਲੋਭਾ, ਕਹਿੰਦੇ ਪਰਾਇਆਂ ਦਾ ਲੋਭ ਲਾਲਚ ਦੇ ਵਿੱਚ ਫਸਿਆ।
ਪਰ ਲੋਭਾ ਹਉਮੈ, ਹਉਮੈ ਕਰਦਾ, ਵਿਖੇ, ਕਹਿੰਦੇ ਇਹ ਜ਼ਹਿਰ ਹੈ। ਇਹ ਵਿਖੇ ਜ਼ਹਿਰ ਨੂੰ ਕਹਿੰਦੇ ਆ। ਜ਼ਹਿਰ ਕਿਹੜੀ ਚੀਜ਼ ਹੈ? ਜਿਹੜੇ ਪਰ ਦੀ ਦਾਰੀ ਕਰਨੀ, ਪਰਾਇਆ ਧਨ ਲੈਣਾ, ਪਰਾਇਆ ਲੋਭ ਲਾਲਚ ਕਰਨਾ। ਹਉਮੈ ਵਿਖੇ ਵਿਕਾਰ। ਕੀ ਸਮਝਾਇਆ? ਇਹ ਵਿਕਾਰ ਹੈ। ਲੇਕਿਨ ਅਸੀਂ ਤਾਂ ਵਿਕਾਰ ਸੁਣਿਆ ਕਿ ਵਿਕਾਰ ਛੱਡਣੇ ਚਾਹੀਦੇ ਆ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇਹ ਲਿਖ ਦਿੱਤਾ ਕਿ ਵਿਕਾਰ ਕਿਹੜੇ ਆ। ਨਹੀਂ ਮੰਨਦਾ ਨਹੀਂ ਬੰਦਾ, ਹਰ ਕੁਛ ਦਾ ਜਵਾਬ ਹੈ ਬਾਬੇ ਨਾਨਕ ਦੇ ਕੋਲ। ਤਾਂ ਕਹਿੰਦੇ ਕਿ ਵਿਕਾਰ ਛੱਡਣੇ ਚਾਹੀਦੇ। ਇਹ ਚੀਜ਼ਾਂ ਛੱਡਣ ਵਾਸਤੇ ਕਿਹਾ ਪਾਤਸ਼ਾਹ ਨੇ, ਇਹ ਵਿਕਾਰ ਹਨ। ਲੇਕਿਨ ਅਸੀਂ ਇੱਕੋ ਵਿਕਾਰ ਮੰਨਦੇ ਹਾਂ, ਕਿਹੜਾ? ਬਈ ਸ਼ਰਾਬ ਦਾ ਵਿਕਾਰ ਹੈ। ਉਹ ਵੀ ਵਿਕਾਰ ਹੈ, ਇਹ ਵੀ ਵਿਕਾਰ ਆ ਸਾਰੇ। ਸ਼ਰਾਬ ਤਾਂ ਛੱਡ ਦਿੰਦਾ, ਲੇਕਿਨ ਇਹਨਾਂ ਵਿਕਾਰਾਂ ਨੂੰ ਨਹੀਂ ਛੱਡਦਾ। ਕਿਹੜਾ? ਪਰਾਇਆਂ ਦੀ ਦਾਰੀ ਕਰਦਾ, ਪਰਾਇਆ ਧਨ ਲਾਉਂਦਾ, ਲੋਭ ਕਰਦਾ, ਹਉਮੈ ਕਰਦਾ। ਹਉਮੈ ਸਭ ਤੋਂ ਵੱਡਾ ਵਿਕਾਰ ਹੈ। ਪਰਾਇਆ ਧਨ ਵੀ ਵਿਕਾਰ ਹੈ। ਪਰ ਦਾਰਾ ਪਰ ਧਨ ਪਰ ਲੋਭਾ ਹਉਮੈ ਵਿਖੇ ਵਿਕਾਰ, ਇਹ ਜ਼ਹਿਰ ਹੈ। ਜ਼ਹਿਰ ਦੇ ਨਾਲ ਤਾਂ ਫਿਰ ਬੰਦਾ ਮਰ ਜਾਂਦਾ। ਜੇ ਹਉਮੈ ਕਰ ਲਈ ਤਾਂ ਵੀ ਜ਼ਹਿਰ ਖਾ ਲਈ, ਜੇ ਪਰਾਇਆ ਧਨ ਲਿਆਂਦਾ ਤਾਂ ਵੀ ਜ਼ਹਿਰ ਖਾ ਲਈ, ਜੇ ਲੋਭ ਕਰ ਲਿਆ, ਲਾਲਚ ਕਰ ਲਿਆ ਤਾਂ ਵੀ ਜ਼ਹਿਰ ਕਰ ਲਿਆ। ਹਉਮੈ ਵਿਖੇ ਵਿਕਾਰ। ਦੁਸ਼ਟ ਭਉ ਤਜ, ਕਹਿੰਦਾ ਦੁਸ਼ਟ ਭਉ ਆ, ਇਹਨੂੰ ਛੱਡ ਦੇ। ਦੁਸ਼ਟ ਭਉ ਤਜ ਨਿੰਦ, ਕਹਿੰਦੇ ਨਿੰਦਿਆ ਛੱਡ ਦੇ। ਇਹ ਨਿੰਦਿਆ ਵੀ ਵਿਕਾਰ ਹੈ। ਆਪਾਂ ਥੋੜ੍ਹਾ ਮੰਨਿਆ, ਆਪਾਂ ਤਾਂ ਇੱਕੋ ਬਈ ਸ਼ਰਾਬ ਛੱਡਤੀ, ਸਾਰਾ ਕੁਝ ਛੱਡਤਾ। ਇਹ ਵੀ ਤਾਂ ਛੱਡਣਾ, ਨਿੰਦਿਆ ਵੀ ਤਾਂ ਛੱਡਣੀ ਆ। ਲੇਕਿਨ ਬੀਬੀ ਸ਼ਰਾਬ ਤਾਂ ਨਹੀਂ ਪੀਂਦੀ, ਬੀਬੀ ਸਵੇਰ ਤੋਂ ਉੱਠ ਕੇ ਨਿੰਦਿਆ ਕਰਨ ਲੱਗ ਜਾਂਦੀ ਹੈ। ਇਹ ਵੀ ਤਾਂ ਵਿਕਾਰ ਹੈ। ਇਹਨੂੰ ਛੱਡਣ ਵਾਸਤੇ ਕਹਿੰਦੇ ਕਹਿੰਦੇ ਛੱਡ ਦੇ ਇਹਨਾਂ ਨੂੰ।
ਦੁਸ਼ਟ ਭਉ, ਕਹਿੰਦਾ ਜਿਹੜਾ ਦੁਸ਼ਟਾਂ ਨੂੰ ਭਉ ਕਰਦਾ ਹੈ ਨਾ, ਜਿਹੜਾ ਰਾਖਸ਼ਾਂ ਨੂੰ ਭਉ ਕਰਨਾ, ਇਹਨੂੰ ਛੱਡ ਦੇ। ਦੁਸ਼ਟਾਂ ਨੂੰ ਭਉ ਕਰਨਾ, ਦੂਸਰੀ ਮੱਤ ਵਾਲਿਆਂ ਨੂੰ ਪਿਆਰ ਕਰਨਾ, ਜਿਨ੍ਹਾਂ ਦੇ ਦੁਸ਼ਟ ਵਿਕਾਰ ਹਨ ਉਹਨਾਂ ਨੂੰ ਪਿਆਰ ਕਰਨਾ। ਦੁਸ਼ਟ ਕਿਹੜੇ ਹਨ? ਜਿਹੜਾ ਪਹਿਲਾਂ ਸਮਝਾਇਆ, ਜਿਹੜਾ ਪਰਾਇਆ ਧਨ ਲੈਂਦੇ ਆ, ਪਰਾਇਆਂ ਦੀ ਦਾਰੀ ਕਰਦੇ ਆ, ਹਉਮੈ ਕਰਦੇ, ਉਹ ਦੁਸ਼ਟ ਹਨ। ਕਹਿੰਦੇ ਛੱਡ ਇਹਨਾਂ ਨੂੰ। ਲੇਕਿਨ ਸਾਡੇ ਤੋਂ ਮਿੱਤਰ ਹੈ, ਸਾਡੇ ਤੋਂ ਦੋਸਤ ਬਣੇ ਪਏ ਆ, ਅਸੀਂ ਤਾਂ ਉਹਨਾਂ ਦੀ ਦਾਰੀ ਕਰਦੇ ਆ। ਬਾਬਾ ਨਾਨਕ ਕਹਿੰਦਾ ਛੱਡ ਦੇ ਇਹਨਾਂ ਨੂੰ। ਔਖੀ ਬੜੀ ਮੰਜ਼ਿਲ ਹੈ, ਲੇਕਿਨ ਇਸ ਮੰਜ਼ਿਲ ਤੋਂ ਬਿਨਾਂ ਛੁਟਕਾਰਾ ਕੋਈ ਨਹੀਂ। ਦੁਸ਼ਟ ਭਉ ਤਜ, ਕਿਹੜਾ ਦੁਸ਼ਟਾਂ ਨੂੰ ਭਉ ਕਰਦਾ ਨਾ, ਜਿਹੜਾ ਰਾਖਸ਼ਾਂ ਨੂੰ ਭਉ ਕਰਨਾ, ਇਹਨੂੰ ਛੱਡ ਦੇ। ਦੁਸ਼ਟ ਭਉ ਤਜ ਨਿੰਦਾ, ਕਹਿੰਦਾ ਨਿੰਦਿਆ ਛੱਡ ਦੇ। ਦੁਸ਼ਟ ਭਉ ਤਜ ਨਿੰਦ ਪਰਾਈ। ਕਾਮ ਕ੍ਰੋਧ, ਕਹਿੰਦੇ ਕਾਮ ਨੂੰ ਛੱਡ ਦੇ, ਕ੍ਰੋਧ ਨੂੰ ਛੱਡ ਦੇ, ਚੰਡਾਲ ਨੂੰ, ਇਹ ਤਾਂ ਚੰਡਾਲ ਆ। ਕਹਿੰਦੇ ਮਹਿਲ ਮੈਂ ਬੈਠੇ ਅਗੰਮ ਅਪਾਰਾ, ਕਹਿੰਦੇ ਮਹਿਲ ਦੇ ਵਿੱਚ ਰੱਬ ਬੈਠਾ। ਮਹਿਲ ਮੈਂ ਬੈਠੇ ਅਗੰਮ ਅਪਾਰ। ਕਿਹੜੇ ਮਹਿਲ ਦੇ ਵਿੱਚ? ਜਿੱਥੇ ਦਸਵਾਂ ਦਵਾਰ ਹੈ, ਉੱਥੇ ਰੱਬ ਬੈਠਾ। ਲੇਕਿਨ ਅਸੀਂ ਤਾਂ ਕਮਲੇ ਕਰਤੇ ਲੋਕ ਭਜਾ ਭਜਾ ਕੇ, ਚਲੋ ਤੁਹਾਨੂੰ ਰੱਬ ਨੂੰ ਦਿਖਾ ਕੇ ਲਿਆਈਏ। ਕੋਈ ਕਿੱਧਰ ਨੂੰ ਲੱਦ ਲੈ ਜਾਂਦਾ ਟਰਾਲੀ ਭਰ ਕੇ, ਕੋਈ ਕਿੱਧਰ ਨੂੰ ਲੱਦ ਲੈ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਤੇਰੇ ਮਹਿਲ ਦੇ ਵਿੱਚ ਅੰਦਰ ਬੈਠਾ ਰੱਬ। ਮਹਿਲ ਮੈਂ ਬੈਠੇ ਅਗੰਮ ਅਪਾਰ, ਭੀਤਰ ਅੰਮ੍ਰਿਤ, ਕਹਿੰਦੇ ਤੇਰੇ ਅੰਦਰ ਅੰਮ੍ਰਿਤ ਹੈ। ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਕਹਿੰਦੇ ਉਹ ਜਨ ਇਹਨੂੰ ਪਾਉਂਦਾ ਹੈ। ਅੰਦਰ ਦੱਸਤਾ ਕਿ ਮਹਿਲ ਵੀ ਅੰਦਰ ਹੈ, ਅੰਮ੍ਰਿਤ ਵੀ ਤੇਰੇ ਅੰਦਰ ਹੈ, ਲੇਕਿਨ ਪਾਉਂਦਾ ਕੌਣ ਹੈ? ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਕਹਿੰਦੇ ਜਿਹਦੇ ਕੋਲ ਗੁਰੂ ਦਾ ਸ਼ਬਦ ਹੈ, ਉਹ ਇਹਨੂੰ ਪਾ ਲੈਂਦਾ। ਅੰਮ੍ਰਿਤ ਗੁਰੂ ਦੇ ਸ਼ਬਦ ਦੇ ਨਾਲ ਪਾਇਆ ਜਾਂਦਾ। ਜਿੱਕਣਾ ਖੂਹ ਦੇ ਵਿੱਚੋਂ ਬਾਲਟੀ ਨਾਲ ਪਾਣੀ ਬਾਹਰ ਕੱਢਿਆ ਜਾਂਦਾ, ਇਸ ਤਰ੍ਹਾਂ ਤਾਂ ਖੂਹ ਤੋਂ ਪਾਣੀ ਬਾਹਰ ਨਹੀਂ ਆਉਂਦਾ। ਐਕਣੇ ਅੰਦਰ ਸਾਡੇ ਅੰਮ੍ਰਿਤ ਭਰਿਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ।
ਅੰਦਰ ਖੂਹ ਹੈ ਅੰਮ੍ਰਿਤ ਦਾ, ਅੰਮ੍ਰਿਤ ਨਾਲ ਭਰਿਆ ਪਿਆ, ਲੇਕਿਨ ਕੱਢਿਆ ਕਿਸ ਤਰ੍ਹਾਂ ਜਾਂਦਾ? ਸ਼ਬਦ ਦੇ ਨਾਲ। ਗੁਰ ਕਾ ਸ਼ਬਦ ਰਤਨ ਆਚਾਰ, ਕਹਿੰਦੇ ਇਹ ਰਤਨ ਹੈ ਗੁਰੂ ਦਾ ਸ਼ਬਦ, ਅੰਦਰ ਤੇਰੇ ਅੰਮ੍ਰਿਤ ਭਰਿਆ ਪਿਆ। ਰਹੋ ਦੁੱਖ ਸੁੱਖ ਦੋ ਸਮ ਕਰ ਜਾਣੈ। ਇਹ ਕੰਮ ਕਰਨੇ ਆ, ਦੁੱਖ ਤੇ ਸੁੱਖ ਨੂੰ ਬਰਾਬਰ ਮੰਨਣਾ। ਦੁੱਖ ਸੁੱਖ ਦੋਹੋਂ ਸਮ ਕਰ ਜਾਣੇ, ਬੁਰਾ ਭਲਾ ਸੰਸਾਰ। ਕਹਿੰਦੇ ਬੁਰਾ ਤੇ ਭਲਾ, ਦੁੱਖ ਤੇ ਸੁੱਖ। ਸੁੱਧ ਬੁੱਧ ਸੁਰਤ ਨਾਮ ਹਰ ਪਾਈਏ। ਕਹਿੰਦੇ ਇਹਦੇ ਨਾਲ ਫਿਰ ਸੁੱਧ ਹੋ ਜਾਂਦਾ, ਬੁੱਧੀ ਆ ਜਾਂਦੀ ਹੈ, ਸੁਰਤ ਵਿੱਚ ਆ ਜਾਂਦਾ। ਸੁੱਧ ਬੁੱਧ ਸੁਰਤ ਨਾਮ ਹਰ ਪਾਈਐ। ਕਹਿੰਦੇ ਜਦੋਂ ਹਰ ਦੇ ਨਾਮ ਨੂੰ ਪਾਇਆ ਫਿਰ ਸੁੱਧੀ ਆ ਜਾਂਦੀ ਹੈ, ਸੁੱਧ ਹੋ ਜਾਂਦਾ, ਪਛਾਣਨ ਲੱਗ ਜਾਂਦਾ। ਨਾਮ ਹਰ ਪਾਈਏ ਸਤ ਸੰਗਤ ਗੁਰ ਪਿਆਰ। ਨਾ ਸੱਚੀ ਸੰਗਤ ਸ਼ਬਦ ਦੇ ਨਾਲ ਪਿਆਰ ਕਰ। ਇਹ ਜਿਹੜੀ ਸੱਚੀ ਸੰਗਤ ਹੈ, ਸ਼ਬਦ ਦੇ ਨਾਲ ਪਿਆਰ ਕਰਨਾ। ਗੁਰ ਪਿਆਰ, ਗੁਰ ਜਿਹੜਾ ਸ਼ਬਦ ਨੂੰ ਕਹਿੰਦਾ, ਸ਼ਬਦ ਨਾਲ ਪਿਆਰ ਪਾ ਲੈ। ਐ ਨਹੀਂ ਸਲਾਹਾ, ਕਹਿੰਦੇ ਇਹ ਲਾਹਾ ਲੈ ਲਾ। ਐ ਨਹੀਂ ਦਿਨ ਰਾਤ, ਐ ਨਹੀਂ ਲਾਹਾ ਹਰ ਨਾਮ ਪ੍ਰਾਪਤ, ਗੁਰ ਦਾਤਾ ਦੇਵਨਹਾਰ। ਕਹਿੰਦੇ ਗੁਰੂ ਹੈ ਜਿਹੜਾ ਦਾਤਾ ਹੈ, ਦੇਵਨਹਾਰ ਹੈ। ਐ ਨਹੀਂ ਲਾਹਾ ਹਰ ਨਾਮ, ਕਹਿੰਦੇ ਹਰ ਦਾ ਨਾਮ ਹੈ ਜਿਹੜਾ, ਇਹਦਾ ਲਾਹਾ ਲੈ ਲਾ। ਪ੍ਰਾਪਤ ਗੁਰੂ ਦਾਤਾ ਦੇਵਨਹਾਰ, ਕਹਿੰਦੇ ਤੈਨੂੰ ਪ੍ਰਾਪਤ ਹੋ ਜਾਏਗਾ। ਦਾਤਾ ਦੇਵਨਹਾਰ ਹੈ, ਦਾਤਾ ਦੇਣੇ ਵਾਲਾ। ਗੁਰਮੁਖ ਸਿੱਖ ਸੋਈ ਜਨ ਪਾਏ। ਕਹਿੰਦੇ ਪਾਉਂਦਾ ਕੌਣ ਹੈ ਇਹਨੂੰ? ਗੁਰਮੁਖ ਸਿੱਖ ਸੋਈ ਜਨ ਪਾਏ, ਜਿਸ ਨੂੰ ਨਦਰ ਕਰੇ ਕਰਤਾਰ। ਕਹਿੰਦੇ ਜਿਹਦੇ ਪਰ ਨਦਰ ਕਰ ਲੈਂਦਾ, ਜਿੱਧਰ ਦੇਖਣ ਲੱਗ ਲੈਂਦਾ। ਦੇਖਦਾ ਕਿੱਧਰ ਹੈ? ਗੁਰਮੁਖ ਵੱਲ। ਮਨਮੁਖ ਵੱਲ ਤਾਂ ਉਹ ਵੇਖਦਾ ਹੀ ਨਹੀਂ, ਗੁਰਮੁਖ ਵੱਲ ਵੇਖਦਾ, ਉਹ ਫਿਰ ਪਾ ਲੈਂਦਾ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸ ਨੂੰ ਨਦਰ ਕਰੇ, ਨਦਰ ਨਿਗਾਹ ਕਰ ਲੈਂਦਾ, ਉਹ ਫਿਰ ਗੁਰਮੁਖ ਨੂੰ ਪਾ ਲੈਂਦਾ।
ਕਾਇਆ ਮਹਿਲ, ਕਾਇਆ ਇਸ ਦੇਹ ਨੂੰ ਕਹਿੰਦੇ, ਜਿਹੜੀ ਤੇਰੀ ਕਾਇਆ, ਕਹਿੰਦੇ ਇਹਦੇ ਚ ਮਹਿਲ ਹੈ। ਮਹਿਲ ਮੰਦਰ, ਕਹਿੰਦੇ ਮਹਿਲ ਇਹਦੇ ਚ ਮੰਦਰ ਹੈ, ਮਹਿਲ ਹੈ। ਕਿੱਥੇ ਮਹਿਲ ਹੈ? ਮਨ ਮੰਦਰ ਤਨ ਬੇਸ ਕਲੰਦਰ। ਕਹਿੰਦੇ ਮਨ ਦਾ ਮੰਦਰ ਹੈ, ਇਹ ਜਿਹੜਾ ਤਨ ਹੈ ਇਹ ਕਲੰਦਰ ਦੇ ਮੰਗਣਾ ਛਾਲਾਂ ਮਾਰਦਾ, ਤਨ ਨਹੀਂ ਟਿਕਦਾ। ਮਨ ਮੰਦਰ ਤਨ ਬੇਸ ਕਲੰਦਰ ਘਟ ਹੀ ਤੀਰਥ ਨਾਮ ਆ, ਏਕ ਸ਼ਬਦ ਮੇਰੇ ਪ੍ਰਾਣ ਵਸਤੈ, ਬਹੁੜ ਜਨਮ ਨਾ ਆਵਾਂ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਾਇਆ ਮਹਿਲ ਅੰਦਰ ਘਰ ਹਰ ਕਾ। ਦੇਖੋ ਰੱਬ ਦਾ ਘਰ ਕਿੱਥੇ ਦੱਸਿਆ। ਇਹ ਕਾਇਆ ਦੇ ਵਿੱਚ ਉਹਦਾ ਮਹਿਲ ਹੈ, ਉਹਦਾ ਮੰਦਰ ਹੈ, ਰੱਬ ਦਾ ਮਹਿਲ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮੈਂ ਰਾਖੀ ਜੋਤ ਅਪਾਰ। ਕਹਿੰਦੇ ਇਹਦੇ ਵਿੱਚ ਜੋਤ ਬਾਲ ਕੇ ਰੱਖ ਦਿੱਤੀ ਹੈ ਮੰਦਰ ਦੇ ਵਿੱਚ। ਇਹ ਜਦੋਂ ਜੋਤ ਇਹ ਤੋਂ ਬੁਝ ਜਾਂਦੀ ਹੈ ਫਿਰ ਮੰਦਰ ਸੁੰਨਾ ਹੋ ਜਾਂਦਾ ਹੈ। ਇਹ ਕਹਿੰਦੇ ਆ ਘਰ ਸੁੰਨਾ ਹੋ ਗਿਆ, ਜਿਹਦੇ 'ਚ ਕੋਈ ਨਾ ਰਹੇ ਉਹਨੂੰ ਸੁੰਨਾ ਘਰ ਕਹਿੰਦੇ ਆ। ਜਦੋਂ ਇਹ ਜੋਤ ਇਹਦੇ ਚਲੀ ਜਾਂਦੀ ਹੈ ਫਿਰ ਇਹ ਦੇਹ ਸੁੰਨੀ ਹੋ ਜਾਂਦੀ ਹੈ। ਇਹ ਦੇਹ ਫਿਰ ਕਿਸੇ ਕੰਮ ਨਹੀਂ ਆਉਂਦੀ, ਇਹਨੂੰ ਫਿਰ ਫੂਕ ਦਿੰਦੇ ਆ, ਇਹਦਾ ਫਿਰ ਸੰਸਕਾਰ ਕਰ ਦਿੰਦੇ ਆ। ਨਾਨਕ ਗੁਰਮੁਖ ਵਾਸਤੇ ਨਿਰਣਾ ਕਰ ਰਹੇ, ਕਾਇਆ ਮਹਿਲ ਮੰਦਰ ਘਰ ਹਰ ਕਾ, ਬਿਲਕੁਲ ਸਪਸ਼ਟ ਕਰ ਦਿੱਤਾ। ਇਸ ਕਾਇਆ ਦੇ ਵਿੱਚ ਕਹਿੰਦੇ ਮਹਿਲ ਹੈ, ਰੱਬ ਦਾ ਘਰ ਹੈ ਜਿਹੜਾ। ਤਿਸ ਮੈਂ ਰਾਖੀ ਜੋਤ ਅਪਾਰ, ਕਹਿੰਦੇ ਉਹਦੀ ਜੋਤ ਬਾਲ ਕੇ, ਦੀਵਾ ਬਾਲ ਕੇ ਰੱਖ ਦਿੱਤਾ। ਨਾਨਕ ਗੁਰਮੁਖ ਮਹਿਲ ਬੁਲਾਈਐ। ਹੁਣ ਨਾਨਕ ਨੇ ਹੁਕਮ ਕਰ ਦਿੱਤਾ ਸੰਸਾਰ ਨੂੰ, ਨਾਨਕ ਗੁਰਮੁਖ ਮਹਿਲ ਬੁਲਾਈਐ। ਕਹਿੰਦੇ ਗੁਰਮੁਖਾਂ ਨੂੰ ਆਪਣੇ ਮਹਿਲ ਦੇ ਵਿੱਚ ਬੁਲਾ ਲੈਂਦਾ ਉਹ, ਮਨਮੁਖਾਂ ਨੂੰ ਤਾਂ ਨਹੀਂ ਬੁਲਾਉਂਦਾ। ਲੇਕਿਨ ਅਸੀਂ ਮਨਮੁਖਾਂ ਨੂੰ ਧੱਕੇ ਨਾਲ ਮਹਿਲ ਭੇਜਣਾ ਚਾਹੁੰਦੇ ਹਾਂ। ਇਹਦਾ ਮਤਲਬ ਸਾਡੀ ਤਾਕਤ ਬਾਬੇ ਨਾਨਕ ਨਾਲੋਂ ਵੱਧ ਹੈ। ਬਾਬੇ ਨਾਨਕ ਦਾ ਮੁਕਾਬਲਾ ਕਰਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਮਨਮੁਖਾਂ ਵਾਸਤੇ ਕੋਈ ਜਗ੍ਹਾ ਨਹੀਂ ਸੱਚਖੰਡ ਵਿੱਚ। ਅਸੀਂ ਕਹਿੰਦੇ ਅਸੀਂ ਭੇਜਣੇ ਆ। ਨਾਨਕ ਗੁਰਮੁਖ ਮਹਿਲ ਬੁਲਾਈਐ, ਕਹਿੰਦਾ ਗੁਰਮੁਖਾਂ ਨੂੰ ਆਪਣੇ ਮਹਿਲ ਵਿੱਚ ਬੁਲਾ ਲੈਂਦਾ ਰੱਬ।
ਹਰ ਮੇਲੇ ਮੇਲਣ ਹਾਰ, ਕਹਿੰਦਾ ਹਰ ਫਿਰ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਲੇਕਿਨ ਜਿਹੜੇ ਸਾਕਤ ਹਨ, ਦੁਸ਼ਟ ਹਨ, ਨਿੰਦਕ ਹਨ, ਸਾਕਤ ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ। ਇੱਕ ਖਿੰਨ ਦੇ ਵਿੱਚ ਸਾਕਤਾਂ ਨਿੰਦਕਾਂ ਨੂੰ ਉੱਥੋਂ ਵਿਦਾ ਕਰ ਦਿੰਦਾ ਹੈ, ਉੱਥੇ ਨਹੀਂ ਬੈਠਣ ਦਿੰਦਾ ਉਹਨਾਂ ਨੂੰ, ਸੱਚਖੰਡ 'ਚ ਬੈਠਣ ਨਹੀਂ ਦਿੰਦਾ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਿਹਾ। ਜਾਤ ਮੈਂ ਜੋਤ, ਇੱਕ ਵਾਰੀ ਸਾਡੀ ਜੋਤ ਉਹਦੇ ਕੋਲ ਜਾਂਦੀ ਹੈ, ਲੇਕਿਨ ਜਿਹੜੇ ਗੁਰਮੁਖ ਹਨ ਉਹਨਾਂ ਨੂੰ ਮਹਿਲ 'ਚ ਬਿਠਾ ਲੈਂਦਾ, ਜਿਹੜੇ ਮਨਮੁਖ ਹਨ ਉਹਨਾਂ ਨੂੰ ਫਿਰ ਜਦੇ ਇੱਕ ਖਿੰਨ ਵਿੱਚ ਉੱਥੋਂ ਵਿਦਾ ਕਰ ਦਿੰਦਾ ਹੈ। ਸਾਕਤ ਨੂੰ ਸਾਕਤ ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ, ਸੱਚਖੰਡ ਚੋਂ ਇੱਕ ਖਿੰਨ ਵਿੱਚੋਂ ਵਿਦਾ ਕਰ ਦਿੰਦਾ ਉੱਥੋਂ। ਸਾਡੇ ਤਾਂ ਭੋਗ ਭੋਗ ਕਿਤੇ ਬਾਅਦ ਵਿੱਚ ਪੈਣੇ, ਉਹ ਤਾਂ ਖਿੰਨ ਵਿੱਚ ਵਿਦਾ ਕਰਤਾ ਉੱਥੋਂ ਤਾਂ, ਉਹ ਤਾਂ ਭੇਜ ਦਿੱਤਾ ਕਿਤੇ। ਜਦ ਨੂੰ ਆਪਾਂ ਤਿਆਰੀ ਤੁਰੀ ਕਰਨੀ ਆ, ਪਾਠੀ ਸਿੰਘ ਬੁਲਾਉਣਾ, ਅਰਦਾਸ ਕਰਨੀ ਉਹਨੂੰ, ਜਦ ਨੂੰ ਤਾਂ ਉਹ ਉੱਥੋਂ ਵਿਦਾ ਕਰਤਾ। ਉੱਥੇ ਤਾਂ ਉਹਨੂੰ ਬੈਠਣ ਵਾਸਤੇ ਥੋੜ੍ਹਾ ਜਗ੍ਹਾ ਦਿੱਤੀ ਹੈ। ਸਾਕਤ ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ, ਤਿਸ ਸਾਹਿਬ ਕੀ ਟੇਕ ਰੱਖੇ ਮਨ ਮਾਹੇ। ਕਹਿੰਦਾ ਉਸ ਸਾਹਿਬ ਦੀ ਟੇਕ ਰੱਖ ਤੂੰ ਮਨ ਦੇ ਵਿੱਚ, ਉੱਥੇ ਤੈਨੂੰ ਬੈਠਣ ਨਹੀਂ ਦੇਣਾ। ਸਾਕਤ ਵਾਸਤੇ, ਮਨਮੁਖ ਵਾਸਤੇ ਸੱਚਖੰਡ 'ਚ ਕੋਈ ਜਗ੍ਹਾ ਨਹੀਂ ਹੈ। ਨਾਨਕ ਗੁਰਮੁਖ ਮਹਿਲ ਬੁਲਾਈਏ, ਹਰ ਮੇਲੇ ਮੇਲਣ ਹਾਰ। ਕਹਿੰਦੇ ਹਰ ਆਪਣੇ ਨਾਲ ਮਿਲਾ ਲੈਂਦਾ, ਉਹ ਮੇਲਣ ਹਾਰ ਹੈ, ਉਹ ਮਿਲਾਉਣੇ ਵਾਲਾ ਹੈ, ਉਹ ਕਰਨ ਕਰਾਉਣ ਦੇ ਸਮਰੱਥ ਹੈ। ਬਾਬਾ ਨਾਨਕ ਨੇ ਨਿਬੇੜਾ ਕਰ ਦਿੱਤਾ ਕਿ ਮਨਮੁਖਾਂ ਵਾਸਤੇ, ਸਾਕਤਾਂ ਨਿੰਦਕਾਂ ਵਾਸਤੇ ਕੋਈ ਜਗ੍ਹਾ ਨਹੀਂ ਸੱਚਖੰਡ ਵਿੱਚ। ਉਹ ਤਾਂ ਗੁਰਮੁਖਾਂ ਨੂੰ ਬੁਲਾਉਂਦਾ ਉੱਥੇ, ਜਿਹੜੇ ਗੁਰੂ ਦੇ ਹੁਕਮ ਕਮਾਉਂਦੇ ਹਨ, ਗੁਰੂ ਦੇ ਬਚਨਾਂ ਦੀ ਕਮਾਈ ਕਰਦੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਨੂੰ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।